ਆਹ ਦੇਖੋ, ਇਸ ਤਰੀਕੇ ਨਾਲ ਆਟੋ ਕੱਟ ਚਾਲੂ ਹੁੰਦਾ। ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੀ ਨਵਾਂ ਮਾਡਲ ਹੈਗਾ 2024, 24 ਜਾਂ 25 ਮਾਡਲ, ਉਹਦੇ ਵਿੱਚ ਇੱਕ ਪ੍ਰੋਬਲਮ ਕਸਟਮਰ ਨੂੰ ਆ ਰਹੀ ਹੈ ਕਿ ਇਹ ਸਕੂਟਰੀ ਜਦ ਆਪਾਂ ਮਾੜੀ ਜਿਹੀ ਖੜ੍ਹੀ ਕਰਦੇ ਹਾਂ ਤਾਂ ਇਹ ਬੰਦ ਹੋ ਜਾਂਦੀ ਆ, ਆਪਣੇ ਆਪ ਇੰਜਣ ਆਫ ਹੋ ਜਾਂਦਾ। ਇਹ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਹੈਗੀ ਆ ਆਟੋ ਕੱਟ ਦੀ ਜਿਹੜਾ ਫੀਚਰ ਦਿੱਤਾ ਹੋਇਆ ਨਾ ਨਿਊ ਮਾਡਲ ਦੇ ਵਿੱਚ। ਇਹ ਇਸ ਤਰੀਕੇ ਨਾਲ ਜਦ ਆਪਾਂ ਚਲਾਉਂਦੇ ਜਾਵਾਂਗੇ, ਚਲਾਉਂਦੇ ਜਾਵਾਂਗੇ ਤਾਂ ਦੇਖੋ ਜਿਹੜਾ ਗ੍ਰੀਨ ਲਾਈਟ ਬਲਦੀ ਪਈ ਆ, ਇਹ ਏ ਦਾ ਨਿਸ਼ਾਨ ਆ ਰਿਹਾ, ਇਹ ਤੁਹਾਡਾ ਆਟੋ ਕੱਟ ਚਾਲੂ ਹੈਗਾ। ਆਹ ਦੇਖੋ, ਇਸ ਤਰੀਕੇ ਨਾਲ ਇਹ ਬੰਦ ਹੋ ਜਾਂਦੀ ਆ। ਦੇਖੋ, ਇਸ ਤਰੀਕੇ ਨਾਲ ਆਟੋ ਕੱਟ ਚਾਲੂ ਆ। ਦੇਖੋ, ਹੁਣ ਜੇ ਸਕੂਟਰੀ ਬੰਦ ਆ ਨਾ, ਤਾਂ ਇਹ ਬੰਦ ਆਪਣੇ ਆਪ ਆਫ ਹੋ ਗਈ ਆ। ਜਦ ਆਪਾਂ ਇਹਨੂੰ ਚਲਾਵਾਂਗੇ ਤਾਂ ਇਹ ਚਾਲੂ ਹੋ ਜਾਣਾ ਇਹਨੇ ਸਕੂਟਰੀ ਨੇ। ਇਹ ਆ ਦੇਖੋ, ਇਸ ਤਰੀਕੇ ਨਾਲ ਸਲਾਈਡ ਆ, ਇਹਨੂੰ ਇੱਕ ਵਾਰੀ ਪੁਸ਼ ਕਰਨਾ ਆ ਅਤੇ ਇਹ ਸਟਾਰਟ ਹੋ ਗਈ ਆ। ਇਹ ਇਹੀ ਆ ਕਿ ਜਿਹੜਾ ਆਟੋ ਕੱਟ ਆ, ਇਹ ਆਪਣੇ ਆਪ ਚਾਲੂ ਹੋ ਜਾਂਦੇ। ਇਹਨੂੰ ਆਫ ਕਰਨਾ ਆਪਣੇ ਕੋਲ ਬਟਨ ਹੈਗਾ, ਇਹਨੂੰ ਬਟਨ ਨੂੰ ਬੰਦ ਕਰ ਦਿਓ, ਇਹ ਆਟੋ ਕੱਟ ਬੰਦ ਹੋ ਜਾਂਦਾ ਆ ਅਤੇ ਉਸ ਤੋਂ ਬਾਅਦ ਜੇ ਚਾਲੂ ਕਰ ਲਓ ਤਾਂ ਚਾਲੂ ਰਹਿੰਦਾ। ਇਹ ਤਾਂ ਦਿੱਤਾ ਹੋਇਆ ਕੰਪਨੀ ਨੇ ਕਿਉਂਕਿ ਜਦ ਆਪਾਂ ਟਰੈਫਿਕ ਵਗੈਰਾ 'ਚ ਜਦ ਚੱਲਦੇ ਹਾਂ ਸ਼ਹਿਰਾਂ ਦੇ ਵਿੱਚ ਹੈ ਨਾ, ਤਾਂ ਉਸ ਵੇਲੇ ਜਾਂ ਲਾਈਟ ਵਗੈਰਾ 'ਤੇ ਖੜ੍ਹਨਾ ਹੁੰਦਾ, ਬੱਤੀ ਵਗੈਰਾ 'ਤੇ, ਉਸ ਵੇਲੇ ਆਪਣੇ ਆਪ ਇਹ ਆਟੋ ਕੱਟ ਚਾਲੂ ਹੋ ਜਾਂਦਾ ਅਤੇ ਇੰਜਣ ਜਿਹੜਾ ਆਫ ਹੋ ਜਾਂਦਾ। ਕਿ ਇਹਦੇ ਨਾਲ ਇੱਕ ਤਾਂ ਪੋਲੂਸ਼ਨ ਘੱਟ ਹੁੰਦਾ, ਦੂਸਰੀ ਗੱਲ ਆ ਇੱਕ ਜਿਹੜਾ ਇਹ ਤੇਲ ਦੀ ਬੱਚਤ ਹੁੰਦੀ ਆ। ਇਹ ਆਟੋ ਕੱਟ ਹੈਗਾ ਕਿ ਕੋਈ ਪ੍ਰੋਬਲਮ ਨਹੀਂ ਹੈਗੀ। ਕਈ ਕਸਟਮਰ ਆ ਕੇ ਕੰਪਲੇਂਟ ਕਰਦੇ ਆ ਕਿ ਇਹ ਸਕੂਟਰੀ ਆਪਣੇ ਆਪ ਬੰਦ ਹੋ ਜਾਂਦੀ ਹੈ ਐਕਟਿਵਾ ਹੈ ਨਾ। ਇਹ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਹੈਗਾ ਸਿਰਫ ਆਟੋ ਕੱਟ ਦਾ ਜਿਹੜਾ ਫੀਚਰ ਦਿੱਤਾ ਹੋਇਆ ਨਿਊ ਮਾਡਲ ਦੇ ਵਿੱਚ। ਜਦ ਇਹਨੂੰ ਆਪਾਂ ਇੱਥੋਂ ਆਹ ਦੇਖੋ ਸਲਾਈਡ ਘੁਮਾਈ ਅਤੇ ਆਪਾਂ ਜਿਹੜਾ ਆਟੋ ਕੱਟ ਆਪਣਾ ਉਹ ਚਾਲੂ ਹੋ ਗਿਆ, ਆਪਣੇ ਆਪ ਗੱਡੀ ਸਟਾਰਟ ਹੋ ਜਾਂਦੀ, ਇਹਨੂੰ ਕੋਈ ਉਹ ਆਪਣਾ ਸੈਲਫ ਮਾਰਨ ਦੀ ਲੋੜ ਨਹੀਂ ਪੈਂਦੀ। ਇਸ ਤਰੀਕੇ ਨਾਲ ਚਾਲੂ ਹੋ ਜਾਂਦਾ ਅਤੇ ਆਪਣੇ ਆਪ ਬੰਦ ਹੋ। ਜੇ ਇਹਨੂੰ ਬੰਦ ਕਰਨਾ ਚਾਹੁੰਦੇ ਆ ਤਾਂ ਬੰਦ ਆਪਾਂ ਕਰ ਸਕਦੇ ਹਾਂ, ਆਪਣੇ ਕੋਲ ਬਟਨ ਦਿੱਤਾ ਹੋਇਆ, ਬਟਨ ਤੋਂ ਆਪਾਂ ਆਫ ਕਰ ਦਿਓ, ਇੰਜਣ ਜਿਹੜਾ ਆਪਣੇ ਆਪ ਚੱਲਦਾ ਰਹਿੰਦਾ ਫਿਰ ਇਹ ਬੰਦ ਨਹੀਂ ਹੁੰਦਾ। ਜੇ ਇਹਨੂੰ ਆਫ ਕਰੂੰਗੇ ਤਾਂ ਇਹਨੇ ਆਫ ਹੋ ਜਾਣਾ ਆਟੋ ਕੱਟ ਜਿਹੜਾ ਹੈਗਾ। ਤਾਂ ਜੇ ਆਹ ਦੇਖ ਲਓ, ਜਦ ਆਪਾਂ ਚਲਾਉਣੀ ਹੈ ਸਕੂਟਰੀ ਤਾਂ ਇਹ ਆਟੋ ਕੱਟ ਚਾਲੂ ਰਹਿੰਦਾ। ਜੇ ਇਹਨੂੰ ਆਪਾਂ ਬੰਦ ਕਰਨਾ ਚਾਹੁੰਦੇ ਹਾਂ ਤਾਂ ਇਹ ਬੰਦ ਵੀ ਹੋ ਜਾਣਾ। ਆਹ ਦੇਖਿਓ ਹੁਣ ਤੁਸੀਂ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ, ਜਦ ਆਪਾਂ ਥੋੜ੍ਹਾ ਜਿਹਾ ਵੀ ਕਿਤੇ ਰੁਕਣਾ ਹੈਗਾ, ਇਹ ਆਹ ਦੇਖਿਓ ਜੀ ਹੁਣ ਤੁਸੀਂ ਵੀਡੀਓ ਦੇ ਵਿੱਚ, ਜਦ ਆਪਾਂ ਚਲਾਈ ਜਾਣੀ ਹੈ ਸਕੂਟਰੀ ਤਾਂ ਥੋੜ੍ਹੀ ਦੇਰ ਬਾਅਦ ਜਦ ਆਪਾਂ ਕਿਤੇ ਰੋਕਣਾ ਹੈਗਾ ਰੁਕਣ ਦੇ ਨਾਲ ਕੀ ਹੋ ਜਾਂਦਾ? ਦੇਖੋ, ਆਟੋ ਕੱਟ ਬੰਦ ਹੋ ਜਾਂਦਾ, ਉੱਥੇ ਜਿਹੜੀ ਲਾਈਟ ਆ ਆਟੋ ਕੱਟ ਦੀ ਬੰਦ ਹੋ ਗਈ, ਇਹ ਸਕੂਟਰੀ ਚੱਲਦੀ ਹੈ। ਹੁਣ ਆਪਾਂ ਆਟੋ ਕੱਟ ਚਾਲੂ ਕਰਤਾ, ਸਕੂਟਰੀ ਸਟਾਰਟ ਕੀਤੀ ਹੈ ਅਤੇ ਜਦ ਆਪਾਂ ਵੈਸੇ ਹੀ ਖੜ੍ਹੀ ਕਰਨੀ ਸਕੂਟਰੀ ਕਿਤੇ ਵੀ, ਤਾਂ ਜਿਹੜਾ ਆਟੋ ਕੱਟ ਆ ਉਹ ਆਪਣੇ ਆਪ ਚਾਲੂ ਹੋ ਜਾਣਾ ਅਤੇ ਜਿਹੜਾ ਇੰਜਣ ਆ ਉਹ ਔਫ ਹੋ ਜਾਂਦਾ ਆ। ਇਹ ਆਹ ਦੇਖੋ ਜੀ, ਇਹ ਹੁਣ ਆਪਾਂ 2 ਮਿੰਟ ਵਾਸਤੇ ਖੜ੍ਹਨਾ ਆ ਇੱਥੇ, ਬ੍ਰੇਕ ਮਾਰੀ, ਸਕੂਟਰੀ ਬੰਦ ਆ। ਅਤੇ ਜੇ ਆਹ ਦੇਖੋ, ਇਸ ਤਰ੍ਹਾਂ ਸਲਾਈਡ ਦੇਣੀ ਹੈ, ਰੇਸ ਦੇਣੀ ਹੈ, ਉਸ ਤੋਂ ਬਾਅਦ ਇਹ ਆਟੋ ਕੱਟ ਜਿਹੜਾ ਆਪਣੇ ਆਪ ਇੰਜਣ ਸਟਾਰਟ ਹੋ ਜਾਣਾ। ਇੱਥੋਂ ਇਹਨੂੰ ਔਨ ਕਰ ਸਕਦੇ ਹਾਂ ਬਟਨ ਤੋਂ, ਇੱਥੋਂ ਹੀ ਆਪਾਂ ਇਹਨੂੰ ਔਫ ਕਰ ਸਕਦੇ ਹਾਂ। ਇੰਡੀਕੇਸ਼ਨ ਆਉਣ ਲੱਗ ਪਈ ਜੀ। ਆਹ ਦੇਖੋ ਜੀ, ਹੁਣ ਗੱਡੀ ਜਿਹੜੀ ਸਕੂਟਰੀ ਆਪਣੀ ਇਹ ਸਟਾਰਟ ਹੋ ਗਈ। ਇਹ
ਜੇ ਇਹ ਜਾਣਕਾਰੀ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ। ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।